ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜ਼ਿਲ੍ਹਾ ਪ੍ਰਸ਼ਾਸਨ ਹਾਏ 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 ਹਾਏ। ਜ਼ਿਲ੍ਹਾ ਪ੍ਰਸ਼ਾਸਨ ਹਾਏ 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 ਹਾਏ। ਪੁਲਿਸ ਵਧੀਕੀਆਂ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਨੂੰ ਇਨਸਾਫ ਦੇਣ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ
ਮੇ
ਮੁਰਦਾਬਾਦ, ਜਿੰਦਾਬਾਦ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜ਼ਿਲ੍ਹਾ ਪ੍ਰਸ਼ਾਸਨ ਹਾਏ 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 ਹਾਏ। ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ। ਗਰੀਬਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਗਰੀਬਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਭੀਮ।
ਉਹਦੇ ਬਾਵਜੂਦ ਜਿਹੜਾ ਉਹਦੀ ਰਿਪੋਰਟ ਆ, ਉਹਦੀ ਉਹ ਫਾਈਲ ਕਰ ਦਿੱਤੀ ਜੀ ਦਰਖਾਸਤ, ਜਦ ਕਿ ਅਸੀਂ
ਭਿੰਦਰ ਸਿੰਘ ਵੱਲੋਂ ਥਾਣੇਦਾਰ।
SSP ਸਾਹਿਬ ਨੂੰ ਅਸੀਂ ਐਫੀਡੇਵਿਟ ਵੀ ਦਿਖਾਇਆ, ਮਿਲ ਕੇ ਹਫ਼ਤਾ ਦਸ ਦਿਨ ਪਹਿਲਾਂ।
ਮਿਲ ਕੇ ਵੀ ਆਏ ਸੀ।
ਦੇਖ ਲੈਂਦੇ, ਫਾਈਲ ਕਢਾ ਲੈਂਦੇ।
ਇਹ ਮਸਲਾ ਸੀਗਾ।
ਨਹੀਂ, ਏਦਾਂ ਲੋਕਾਂ ਨੂੰ ਗਲੀ ਗੇਟ 'ਚ ਕਿਉਂ ਆਪਣੇ ਨਾਲ ਪਾ ਰਹੇ ਆ?
ਹੈਲੋ।
ਕੋਈ ਗੱਲ ਨਹੀਂ, ਸਾਰੇ
ਗੱਲ ਗੱਲ ਇਹ ਹੈਗੀ ਆ,
ਤੇ ਦੂਜਾ ਮਸਲਾ ਜਿਹੜਾ ਵੂਮਨ ਸੈੱਲ ਵਾਲਾ ਫਗਵਾੜੇ ਵਾਲਾ ਕਰ ਦਿਓ। ਕੋਈ ਨਹੀਂ, ਕੋਈ ਨਹੀਂ।
ਕਰੋ। ਗੱਲ ਇੱਦਾਂ ਹੈਗੀ ਕਿ ਵੀ ਸਾਡਾ ਜ਼ਿਆਦਾ ਹੁੰਦਾ ਵੀ ਟੇਬਲ ਟਾਕ ਗੱਲ ਹੋਵੇ।
ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਨਾ? ਅਸੀਂ ਦੋ ਕੁ ਤਿੰਨ ਮਸਲਿਆਂ ਦੇ ਵਿੱਚ ਵਿੱਚ ਐਸਐਸਪੀ ਸਾਹਿਬ ਨੂੰ ਦੋ ਤੋਂ ਤਿੰਨ ਵਾਰ ਮਿਲ ਚੁੱਕੇ ਹਾਂ, ਪਰ ਉਹ ਮਸਲੇ ਉੱਥੇ ਦੇ ਉੱਥੇ ਹੀ। ਮੇਰਾ ਨਾਮ ਤਰਸੇਮ ਸਿੰਘ ਥਾਪਰ ਹੈ ਜੀ।
ਤਰਸੇਮ ਸਿੰਘ ਥਾਪਰ ਨੇ।
ਜਨਸ਼ਕਤੀ ਬਹੁਜਨ ਸਮਾਜ ਪਾਰਟੀ ਪੰਜਾਬ।
ਕੋਈ ਸਮਾਜ ਪਾਰਟੀ ਪੰਜਾਬ ਵਾਲੇ। ਸਰ, ਐਂਟੀ ਫਰਾਡ ਦਾ ਸੀਗਾ ਕੋਈ ਦਰਖਾਸਤ ਦਿੱਤੀ ਸੀ ਉਹਨਾਂ ਨੇ, ਉਹ ਕਾਰਵਾਈ ਸਹੀ ਨਹੀਂ ਹੋਈ।
ਐਂਟੀ ਫਰਾਡ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਆਪਣੇ ਆਪ ਹੀ ਬਿਨਾਂ ਪੁੱਛੇ ਜੇ ਕੋਈ ਦਰਖਾਸਤ ਹੁੰਦੀ, ਆਪ ਹੀ ਫਾਈਲ ਕਰਕੇ ਤੇ ਫਾਈਲ ਕਰ ਦਿੰਦੇ ਆ। ਦੱਸੋ, ਇਹ ਗੱਲ ਥੋੜਾ ਹੈਗੀ ਹੈ।
ਐਸਪੀ ਸਾਹਿਬ ਨੇ ਬੁਲਾਇਆ, ਤੁਸੀਂ ਆ ਜਾਓ, ਅੰਦਰ ਬਹਿ ਗੱਲ ਕਰੋ। ਦੋ ਚਾਰ ਬੰਦੇ ਆਪਣੇ ਨਾਲ।
ਤੁਸੀਂ
ਨਹੀਂ ਸਾਹਿਬ ਨੇ,
ਐਸਪੀ ਸਾਹਿਬ ਨੂੰ ਮਿਲਦੇ ਆਪਾਂ, ਐਸਪੀ ਆ ਜਾਓ। ਤੁਸੀਂ ਰੁਕੋ, ਸ਼ਾਮੇ ਬੈਠੋ।
ਹਾਂਜੀ।
ਉਹ ਕੋਈ ਨਹੀਂ, ਹੁਣ ਕੋਈ ਆ ਨਹੀਂ ਕਰਨਾ ਆਪਾਂ ਆਪਾਂ
ਨਹੀਂ ਨਹੀਂ, ਕੋਈ ਨਹੀਂ।
ਜਿਹੜਾ ਜੀ ਬਹੁਜਨ ਸਮਾਜ ਪਾਰਟੀ ਦੇ ਸੂਬੇ ਦੇ ਸਾਡੇ ਜਨਰਲ ਸਕੱਤਰ ਜਿਹੜੇ ਮਾਨਯੋਗ ਤਰਸੇਮ ਸਿੰਘ ਥਾਪਰ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਤੇ ਮੈਂ ਜ਼ਿਲ੍ਹਾ ਕਪੂਰਥਲਾ ਦਾ ਵਾਈਸ ਪ੍ਰਧਾਨ, ਸਾਡੀ ਸਮੁੱਚੀ ਲੀਡਰਸ਼ਿਪ ਜਿਹੜੇ ਸਾਡੇ ਜ਼ਿਲ੍ਹੇ ਦੇ ਇੰਚਾਰਜ ਨੇ ਸਰਦਾਰ ਓਂਕਾਰ ਸਿੰਘ ਜੀ। ਇਹ ਜਿਹੜਾ ਅੱਜ ਅਸੀਂ ਇੱਥੇ ਇੱਕ ਰੋਸ ਮਾਰਚ ਕੀਤਾ ਐਸਐਸਪੀ ਦਫ਼ਤਰ ਦੇ ਸਾਹਮਣੇ, ਇਹਦਾ ਕਾਰਨ ਇਹ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੇ ਪਾਰਟੀ ਵਰਕਰਾਂ ਨਾਲ ਲਗਾਤਾਰ ਪੁਲਿਸ ਵਧੀਕੀਆਂ ਕਰ ਰਹੀ ਹੈ। ਜੇ ਕੋਈ ਸਾਡੇ ਨਾਰਮਲ ਵੀ ਜਿਹੜੇ ਮੈਟਰ ਆ, ਉਹਨਾਂ ਦੇ ਉੱਪਰ ਪੁਲਿਸ ਜਿਹੜੀ ਆ ਵਨ ਸਾਈਡਡ ਹੋ ਕੇ ਉੱਪਰ ਮੁਕੱਦਮਾ ਦਰਜ ਕਰਨ ਦੀ ਬਜਾਏ ਪੁਲਿਸ ਜਿਹੜੀ ਸਾਡੀਆਂ ਦਰਖਾਸਤਾਂ ਦੇ ਉੱਪਰ ਤੱਕ ਫਾਈਲ ਕਰ ਦਿੱਤੀ ਜਾਂਦੀ ਦਰਖਾਸਤ। ਮੈਂ ਤੁਹਾਡੇ ਧਿਆਨ ਵਿੱਚ ਮੀਡੀਆ ਤੇ ਲਿਆਉਣਾ ਚਾਹੁੰਦਾ ਕਿ ਪਿਛਲੇ ਦਿਨੀ ਅਸੀਂ ਇੱਕ ਦਰਖਾਸਤ ਦਿੱਤੀ, ਸਾਡੇ ਡੋਗਰਾਂਵਾਲ ਤੋਂ ਸਾਥੀ ਆ ਸਾਡਾ ਪਾਰਟੀ ਵਰਕਰ, ਏਜੰਟ ਨੇ ਠੱਗੀ ਮਾਰੀ ਬਾਰਾਂ ਲੱਖ ਦੀ। ਏਜੰਟ ਜਿਹੜਾ ਆ, ਏਜੰਟ ਇੱਕ ਐਫੀਡੇਵਿਟ ਕਰਕੇ ਦੇ ਰਿਹਾ, ਐਫੀਡੇਵਿਟ ਦੇ ਵਿੱਚ ਉਹ ਕਹਿ ਰਿਹਾ ਕਿ ਮੈਂ ਜਿਹੜਾ ਆ ਬਾਰਾਂ ਲੱਖ ਦੀ ਠੱਗੀ ਮਾਰੀ ਆ। ਦੇਖੋ ਐਫੀਡੇਵਿਟ ਪੰਜ ਸੌ ਰੁਪਏ ਦੇ ਸਟਾਂਪ ਦੇ ਵਿੱਚ ਉਹ ਏਜੰਟ ਜਿਹੜਾ ਲਿਖ ਕੇ ਦੇ ਰਿਹਾ ਕਿ ਮੈਂ ਠੱਗੀ ਮਾਰੀ ਆ। ਠੀਕ ਹੈ ਜੀ। ਠੱਗੀ ਤੋਂ ਬਾਅਦ ਵਿੱਚ ਦੇਖੋ ਤੁਸੀਂ ਬਕਾਇਦਾ ਉਹ ਨੋਟਰੀ ਕੋਲ ਅਟੈਸਟ ਕਰਾ ਕੇ ਦਿੰਦਾ, ਬਕਾਇਦਾ ਆਪਣਾ ਆਧਾਰ ਕਾਰਡ ਵੀ ਲਾਉਂਦਾ। ਦੇਖੋ ਬੜੀ ਹੈਰਾਨੀ ਦੀ ਗੱਲ ਆ ਕਿ ਜ਼ਿਲ੍ਹਾ ਕਪੂਰਥਲਾ ਦੇ ਅੰਦਰ ਇੰਨੀ ਬੇਲਗਾਮ ਹੋਈ ਪੁਲਿਸ, ਬਿਲਕੁਲ ਇਨਸਾਫ ਨਹੀਂ ਦਿੱਤਾ ਜਾ ਰਿਹਾ। ਆ ਐਫੀਡੇਵਿਟ ਦੇਣ ਦੇ ਬਾਵਜੂਦ ਵੀ ਅਸੀਂ ਐਸਐਸਪੀ ਸਾਹਿਬ ਦੇ ਵੀ ਧਿਆਨ ਚ ਲਿਆਂਦਾ ਪਿਛਲੇ ਦਿਨੀ, ਸਾਡੇ ਸਟੇਟ ਦੇ ਜਨਰਲ ਸੈਕਟਰੀ ਮਾਨਯੋਗ ਤਰਸੇਮ ਥਾਪਰ ਜੀ, ਉਹਨਾਂ ਦਾ ਵਫਦ ਵੱਲੋਂ ਅਸੀਂ ਇੱਕ ਮਿਲੇ ਉਹਨਾਂ ਨੂੰ, ਐਸਐਸਪੀ ਸਾਹਿਬ ਨੂੰ, ਬਕਾਇਦਾ ਉਹਨਾਂ ਦੇ ਧਿਆਨ ਚ ਲਿਆਂਦਾ ਕਿ ਦੇਖੋ ਜੀ ਇੱਕ ਏਜੰਟ ਮੰਨ ਰਿਹਾ ਵੀ ਇੱਕ ਲੱਖ ਰੁਪਈਆ ਮੇਰੇ ਅਕਾਊਂਟ ਚੋਂ ਆਇਆ, ਗਿਆਰਾਂ ਲੱਖ ਰੁਪਈਆ ਮੈਨੂੰ ਇਹਨਾਂ ਨੇ ਕੈਸ਼ ਦਿੱਤਾ। ਪਰ ਇੱਥੇ ਜਿਹੜਾ ਐਂਟੀ ਫਰਾਡ ਬਣਾਇਆ ਆ, ਬਣਾਇਆ ਤਾਂ ਲੋਕਾਂ ਨੂੰ ਇਨਸਾਫ ਦੇਣ ਦੀ ਲਈ ਆ, ਪਰ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਇਨਸਾਫ ਦਿੰਦੇ ਹੋਣਗੇ, ਇੰਨੀ ਧੱਕੇਸ਼ਾਹੀ ਕਰ ਰਹੇ ਆ। ਆ ਐਫੀਡੇਵਿਟ ਦੇਣ ਦੇ ਬਾਵਜੂਦ ਵੀ ਇੱਥੇ ਭੁਪਿੰਦਰ ਸਿੰਘ ਇੱਕ ਥਾਣੇਦਾਰ ਲਾਇਆ, ਉਹਨੂੰ ਸਾਡੀ ਦਰਖਾਸਤ ਮਾਰਕ ਹੋ ਗਈ। ਅਸੀਂ ਡੀਐਸਪੀ ਸਾਹਿਬ ਦਲਜੀਤ ਰਾਏ ਨੂੰ ਵੀ ਮਿਲੇ, ਉਹਨਾਂ ਨੇ ਵੀ ਧਿਆਨ ਚ ਲਿਆਂਦਾ, ਪਰ ਆਹ ਸਾਡੀ ਦਰਖਾਸਤ ਦੇ ਉੱਪਰ ਕਾਰਵਾਈ ਤਾਂ ਕੀ ਕਰਨੀ, ਦੂਸਰੀ ਪਾਰਟੀ ਨੇ ਪਤਾ ਨਹੀਂ ਸਾਨੂੰ ਕੀ ਇਹਨਾਂ ਨੇ ਕੀ ਕੀਤਾ, ਸਾਂਢ ਗਾਂਢ ਕਰਕੇ ਸਾਡੀ ਦਰਖਾਸਤ ਹੀ ਫਾਈਲ ਕਰ ਦਿੱਤੀ। ਔਰ ਦੂਸਰਾ ਮਾਮਲਾ ਹੈਗਾ ਸਾਡਾ ਇੱਕ ਹੋਰ, ਸਾਡੀ ਇੱਕ ਲੜਕੀ ਆ ਅਮਰਜੀਤ ਕੌਰ, ਜਿਹੜੀ ਫਗਵਾੜੇ ਵਿਆਹੀ ਆ, ਮਹੱਲਾ ਪ੍ਰੇਮ ਨਗਰ ਪ੍ਰੇਮ ਨਗਰ ਦੇ ਵਿੱਚ, ਸ਼ਾਮ ਨਗਰ ਦੇ ਵਿੱਚ। ਉਹ ਸਾਡੀ ਲੜਕੀ ਜਿਹੜੀ ਆ ਉਹਨੂੰ ਆ ਦਰਖਾਸਤ ਦਿੱਤੀ, ਦੂਸਰਾ ਮਹੀਨਾ ਹੋ ਗਿਆ। ਐਸਐਸਪੀ ਸਾਹਿਬ ਨੂੰ ਮਿਲ ਕੇ ਅਸੀਂ ਦਰਖਾਸਤ ਦਵਾਈ ਜੀ। ਉਸ ਤੋਂ ਬਾਅਦ ਚ ਦਰਖਾਸਤ ਮਾਰਕ ਅਸੀਂ ਕਰਾਈ ਇੱਥੇ ਲੋਕਲ ਵੀ, ਉੱਥੇ ਉਹਨਾਂ ਦੀ ਕੋਈ ਸਿਆਸੀ ਦਬਾਅ ਦੇ ਵਿੱਚ ਉਹ ਸਾਡੀ ਦਰਖਾਸਤ ਤੇ ਕੁੜੀ ਦੇ ਕਾਰਵਾਈ ਨਹੀਂ ਕਰਦੇ। ਇਹਦੇ ਲੜ ਇਹਦੇ ਬੱਚੇ ਆ ਕੁੜੀ ਦੇ ਬਾਈ ਬਾਈ ਤੇਈ ਤੇਈ ਸਾਲ ਦੇ, ਉੱਨੀ ਉੱਨੀ ਸਾਲ ਦੀ ਲੜਕੀ ਆ। ਇਹਨੂੰ ਧੱਕੇ ਦੇ ਨਾਲ ਇਹਦੇ ਸਹੁਰੇ ਪਰਿਵਾਰ ਨੇ ਘਰੋਂ ਕੱਢ ਦਿੱਤਾ, ਜਦਕਿ ਘਰ ਇਹਨੇ ਬਣਾਇਆ ਵਿਚਾਰੀ ਨੇ ਮਿਹਨਤ ਮਜ਼ਦੂਰੀ ਕਰਕੇ। ਔਰ ਇੱਥੋਂ ਤੱਕ ਇੱਥੇ ਧੱਕਾ ਨਹੀਂ ਰੁਕਦਾ, ਇਹਦਾ ਸਮਾਨ ਵੀ ਜਿਹੜਾ ਉਹਨਾਂ ਨੇ ਖੁਰਦ-ਬੁਰਦ ਕਰ ਦਿੱਤਾ। ਜਦੋਂ ਸਮਾਨ ਲੈਣ ਗਈ ਤੇ ਘਰ ਦੇ ਅੰਦਰ ਵੜਨ ਤੱਕ ਕੀ ਦੇਣਾ, ਦਾ ਸਮਾਨ ਤੱਕ ਨਹੀਂ ਦਿੱਤਾ ਜਾ ਰਿਹਾ। ਇੱਕ ਸਾਡਾ ਇਹ ਮਾਮਲਾ ਸੀ ਜਿਹੜਾ ਵੂਮਨ ਸੈੱਲ ਦੇ ਵਿੱਚ ਚੱਲਦਾ ਪਿਆ ਸੀ, ਪਰ ਦੂਸਰੀ ਪਾਰਟੀ ਨੂੰ ਇੰਚਾਰਜ ਸਾਹਿਬ ਨੇ ਵੂਮਨ ਸੈੱਲ ਕਪੂਰਥਲਾ ਨੇ ਬੁਲਾਇਆ ਤੱਕ ਨਹੀਂ। ਇਹ ਕੁੜੀ ਵਿਚਾਰੀ ਕਈ ਵਾਰੀ ਖੱਜਲ ਖਰਾਬ ਹੁੰਦੀ ਰਹੀ। ਐਦਾਂ ਦੇ ਸਾਡੇ ਮਾਮਲੇ ਜਿਹੜੇ ਆ ਬਹੁਤ ਸਾਰੇ, ਕਈ ਮਾਮਲੇ ਇਦਾਂ ਦੇ ਅੱਜ ਅਸੀਂ ਜਿਹੜਾ ਆ ਉੱਚ ਅਫਸਰਾਂ ਦੇ ਧਿਆਨ 'ਚ ਲਿਆਂਦਾ, ਜਿਹੜਾ ਕਿ ਸਾਨੂੰ ਬਿਲਕੁਲ ਜਿਹੜਾ ਆ ਮਜਬੂਰਨ ਸਾਨੂੰ ਅੱਜ ਜਿਹੜਾ ਇੱਥੇ ਪ੍ਰੋਟੈਸਟ ਕਰਨਾ ਪਿਆ। ਨਹੀਂ ਤਾਂ ਸਾਨੂੰ ਕੋਈ ਸ਼ੌਕ ਨਹੀਂ ਵੀ ਅਸੀਂ ਪਾਰਟੀ ਵਰਕਰਾਂ ਨੂੰ, ਲੀਡਰ ਸਾਹਿਬਾਨਾਂ ਨੂੰ ਪਰੇਸ਼ਾਨ ਕਰੀਏ। ਇਸ ਕਰਕੇ ਮੈਂ ਅੱਗੇ ਵਾਸਤੇ ਵੀ ਇਹ ਗੱਲ ਜ਼ਿਲ੍ਹਾ SSP ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਇਹ ਜਿਹੜੇ ਸਾਡੇ ਮਾਮਲੇ ਆ ਗਰੀਬ ਲੋਕਾਂ ਦੇ, ਅਸੀਂ ਦੱਬੇ ਕੁਚਲੇ ਸਮਾਜ ਦੇ ਲੈ ਕੇ ਆਉਂਦੇ ਆ ਤੁਹਾਡੇ ਵਿੱਚ, ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਔਰ ਜਿਹੜੀ ਪੁਲਿਸ ਧੱਕੇਸ਼ਾਹੀ ਕਰ ਰਹੀ ਹੈ, ਸਾਡੇ ਜੈਨੂਅਨ ਕੰਮ ਜਿਹੜੇ ਨਹੀਂ ਹੋ ਰਹੇ, ਇਸ ਕਰਕੇ ਜਿਹੜਾ ਸਾਨੂੰ ਪ੍ਰੋਟੈਸਟ ਕਰਨਾ ਪੈਂਦਾ, ਕਿਤੇ ਸਾਨੂੰ ਗਾਂਹ ਨਾ ਮਜਬੂਰ ਕਰਨਾ ਪਵੇ, ਆਉਣ ਵਾਲੇ ਸਮੇਂ ਸਾਨੂੰ ਕੋਈ ਵੱਡਾ ਪ੍ਰੋਟੈਸਟ ਕਰਨਾ ਪਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਇਹਨਾਂ ਤਿੰਨਾਂ ਚਾਰਾਂ ਮਾਮਲਿਆਂ ਦੇ ਵਿੱਚ ਜਿਹੜੇ ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦੇ ਆ, ਇਹਨਾਂ ਦੇ ਵਿੱਚ ਤੁਰੰਤ ਜਿਹੜੀ ਆ ਦਰਖਾਸਤ ਉਹਨਾਂ ਨੇ ਦੁਬਾਰਾ ਲੈ ਕੇ ਤੇ ਡੀਐਸਪੀ ਸਾਹਿਬ ਦੀ ਡਿਊਟੀ ਲਾਤੀ ਕਿ ਤੂੰ ਆਪ ਇਹਦੀ ਜਿਹੜੀ ਕਰਨੀ ਆ। ਔਰ ਡਿਊਟੀ ਜਿਹੜੀ ਲੜਕੀ ਦੀ ਗੱਲ ਆ, ਉਹ ਐਸਐਚਓ ਸਿਟੀ ਨੂੰ ਜਿਹੜਾ ਆ ਫਗਵਾੜੇ ਨੂੰ ਜਿਹੜਾ ਆ ਉਹ ਫੋਨ ਕਰਕੇ ਕਹਿ ਦਿੱਤਾ ਕਿ ਅੱਗੇ ਕੁੜੀ ਨੂੰ, ਜਿਹੜੀ ਲੜਕੀ ਨੂੰ ਉਹਦੇ ਘਰ ਵਾੜਿਆ ਜਾਵੇ, ਜਿਹੜਾ ਕਿ ਉਹਦੇ ਜਿੰਦੇ ਲਾਏ ਆ ਉਹਨਾਂ ਨੇ, ਧੱਕੇਸ਼ਾਹੀ ਕਰ ਰਹੇ ਆ। ਔਰ ਇਦਾਂ ਦੇ ਮਾਮਲੇ ਜਿਹੜੇ ਕਈ ਸਾਡੇ ਹੋਰ ਵੀ ਸੀਗੇ, ਜਿਹੜੇ ਸਾਨੂੰ ਵਿਸ਼ਵਾਸ ਦਵਾਇਆ ਕਿ ਹੁਣ ਜਿਹੜੇ ਤੁਰੰਤ ਜਿਹੜੇ ਹੱਲ ਕੀਤੇ ਜਾਣਗੇ।
ਇਸ ਤੋਂ ਇਲਾਵਾ ਨਹੀਂ ਹੋਏ ਮਾਮਲੇ, ਸਾਡੇ ਮਸਲੇ ਹੱਲ ਹੋਣਗੇ, ਉਸ ਤੋਂ ਅਗਲਾ ਸਟੈਪ?
ਇਸ ਤੋਂ ਬਾਅਦ ਜੇਕਰ ਅ, ਸਾਡੇ ਤਰਸੇਮ ਥਾਪਰ ਜੀ ਖੜੇ ਆ, ਸਾਡੇ ਸਟੇਟ ਦੇ ਜਨਰਲ ਸੈਕਟਰੀ, ਇਹੀ ਦੱਸ ਸਕਦੇ ਫਿਰ ਅਗਲਾ ਇਹਨਾਂ ਨੇ ਸਾਨੂੰ ਫਰਮਾਨ ਜਾਰੀ ਕਰਨਾ ਕਿ ਅਸੀਂ ਕੀ ਕਰਨਾ।
ਅੱਜ ਬਹੁਜਨ ਸਮਾਜ ਪਾਰਟੀ ਕਪੂਰਥਲਾ ਵੱਲੋਂ ਐਸਐਸਪੀ ਦਫ਼ਤਰ ਦੇ ਅੱਗੇ ਇੱਕ ਰੋਸ ਧਰਨਾ ਜਿਹੜਾ ਦਿੱਤਾ ਗਿਆ। ਕੁਝ ਤਿੰਨ ਚਾਰ ਮਸਲੇ ਸੀ, ਕਿਉਂਕਿ ਸਾਡਾ ਬਹੁਜਨ ਸਮਾਜ ਪਾਰਟੀ ਇੱਕ ਜਿਹੜੀ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਦੀ ਆ ਔਰ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਆ ਵੀ ਸਾਡੇ ਮਸਲੇ ਜਿਹੜੇ ਲੋਕਾਂ ਦੇ ਆ, ਉਹ ਟੇਬਲ ਟਾਕ ਰਾਹੀਂ ਹੱਲ ਹੋਣ। ਅਸੀਂ ਇਹਨਾਂ ਮਸਲਿਆਂ ਨੂੰ ਲੈ ਕੇ ਐਸਐਸਪੀ ਸਾਹਿਬ ਨੂੰ ਵੀ ਇੱਕ ਦੋ ਵਾਰੀ ਮਿਲੇ ਸੀ, ਪਰ ਉਹ ਮਸਲੇ ਜਿਹੜੇ ਹੱਲ ਨਹੀਂ ਹੋਏ, ਜਿਹਦੀ ਵਜ੍ਹਾ ਕਰਕੇ ਅੱਜ ਸਾਨੂੰ ਜਿਹੜਾ ਆ ਰੋਸ ਪ੍ਰਦਰਸ਼ਨ ਕਰਨਾ ਪਿਆ। ਐਸਪੀ ਹੈੱਡਕੁਆਟਰ ਸਾਹਿਬ ਨੇ ਸਾਨੂੰ ਹੁਣ ਬੁਲਾਇਆ ਸੀਗਾ ਔਰ ਉਹਨਾਂ ਨੇ ਭਰੋਸਾ ਦਵਾਇਆ ਵੀ ਤੁਹਾਡੇ ਜਿੰਨੇ ਵੀ ਮਸਲੇ ਆ, ਉਹ ਮੇਰੇ ਧਿਆਨ ਵਿੱਚ ਆ ਆ ਗਏ ਆ ਤੇ ਤੁਹਾਡੇ ਮਸਲੇ ਹੱਲ ਹੋ ਜਾਣਗੇ। ਉਹਨਾਂ ਨੇ ਸਾਨੂੰ ਬਿਲਕੁਲ ਭਰੋਸਾ ਦਿੱਤਾ ਆ। ਅਹ ਸਾਨੂੰ ਆਸ ਆ ਵੀ ਮਸਲੇ ਹੱਲ ਹੋ ਜਾਣਗੇ।
ਵਧੀਆ ਆਪਣੇ ਕਰ ਰਹੀਆਂ ਮਨਮਰਜ਼ੀਆਂ ਪੁਲਿਸ ਪ੍ਰਸ਼ਾਸਨ ਆਪਣੇ ਨਾਲ ਕਰਦਾ ਪਿਆ ਸੀ। ਲੋਕ ਬਹੁਤ ਪਰੇਸ਼ਾਨ ਹੋ ਰਹੇ ਸੀ। ਬਹੁਤ ਸਾਰੀਆਂ ਕੰਪਲੇਂਟਾਂ ਜਿਹੜੀਆਂ ਹੈਗੀਆਂ ਸੀ, ਇਹਨਾਂ ਨੇ ਨਾ ਆਪਣੇ ਆਪ ਹੀ ਅਹ, ਜਿਹੜੇ ਆਪਣੇ ਫਾਈਲ ਆਪਣੇ ਕਰ ਦਿੰਦੇ ਆ ਜੇ, ਤੇ ਕੰਪਲੇਂਟਿੰਗ ਜਿਹੜਾ ਅਹ, ਕਰਨ ਵਾਲਾ ਹੈਗਾ, ਉਹ ਇਹਨਾਂ ਦੀਆਂ ਜੋ ਇਹ ਗਤੀਵਿਧੀਆਂ ਆਪਣੇ ਕਰ ਰਹੇ ਆ ਖਿਲਾਫ, ਉਹਦੇ ਖਿਲਾਫ ਅੱਜ ਅਸੀਂ ਬਹੁਜਨ ਸਮਾਜ ਪਾਰਟੀ ਨੇ ਸਰਦਾਰ ਤਰਸੇਮ ਸਿੰਘ ਥਾਪਰ ਸਾਹਿਬ, ਪੰਜਾਬ ਦੇ ਜਨਰਲ ਸੈਕਟਰੀ, ਉਹਨਾਂ ਦੇ ਰਹਿਨਮਾਈ ਦੇ ਥੱਲੇ ਅਸੀਂ ਅੱਜ ਸਾਰਾ ਜਿਹੜਾ ਵਫਦ ਹੈ ਜ਼ਿਲ੍ਹੇ ਦਾ, ਉਹ ਅੱਜ ਇੱਥੇ ਐਸਐਸਪੀ ਆਫਿਸ ਆਇਆ ਸੀ ਔਰ ਉਹਨਾਂ ਨੇ ਸਾਨੂੰ ਤਸੱਲੀ ਦਵਾਈ ਆ ਵੀ ਜਿੰਨੀਆਂ ਵੀ ਤੁਹਾਡੀਆਂ ਕੰਪਲੇਂਟਾਂ ਹੈਗੀਆਂ ਜਾਂ ਪੈਂਡਿੰਗ ਆ ਜਾਂ ਜੋ ਵੀ ਹੈਗਾ, ਅੱਗੇ ਤੋਂ ਨਹੀਂ ਹੋਏਗਾ ਔਰ ਤੁਹਾਨੂੰ ਇਨਸਾਫ ਮਿਲੇਗਾ। ਜੈ ਭੀਮ, ਜੈ ਭਾਰਤ।